ਅਤੇ ਚਾਰ ਸਿੰਗਾਂ ਵਾਲੇ ਕੱਟੇ ਨੂੰ ਜਨਮ ਦਿੱਤਾ ਹੈ। ਦੱਸਦੇ ਕਿ ਇਹ ਕਿਸਾਨ ਜਿਹੜਾ ਹੈ ਪਿਛਲੇ ਕਾਫੀ ਸਮੇਂ ਤੋਂ ਪਸ਼ੂ ਰੱਖਦਾ ਆ ਰਿਹਾ ਹੈ ਅਤੇ ਇਹ ਅਜਿਹਾ ਉਸ ਦੇ ਵੱਲੋਂ ਕਦੇ ਨਹੀਂ ਦੇਖਿਆ ਗਿਆ, ਨਾ ਕਦੇ ਸੁਣਿਆ, ਪਰ ਹੁਣ ਇਸ ਕੱਟੇ ਨੂੰ ਲੋਕ ਦੂਰੋਂ ਦੂਰੋਂ ਵੇਖਣ ਦੇ ਵਾਸਤੇ ਆ ਰਹੇ ਨੇ।
ਇਹਦੇ ਬਾਰੇ ਜੀ ਅਸੀਂ ਤਾਂ ਯਾਨੀ ਪਹਿਲੀ ਵਾਰ ਦੇਖੀ ਹੈ ਇਹ ਚੀਜ਼ ਵੀ ਪੂਰੀ ਲਾਈਫ ਦੇ ਵਿੱਚ ਕਦੇ ਇਹੋ ਜਿਹਾ ਕੁਛ ਮੈਂ ਸੁਣਿਆ ਵੀ ਨਹੀਂ ਸੀਗਾ। ਇੱਥੇ ਆ ਕੇ ਚਲੋ ਮਾੜਾ ਮੋਟਾ ਕੁਛ ਦੇਖਿਆ, ਯਾਨੀ ਕਿ ਸਾਡੇ ਘਰੇ ਤਾਂ ਇਹ ਪੀੜ੍ਹੀਆਂ ਦੇ ਵਿੱਚ ਪਹਿਲੀ ਵਾਰ ਹੋਇਆ। ਅਸੀਂ ਇੰਨੇ ਹੈਰਾਨ ਬਹੁਤ ਹੋਏ ਸੀਗੇ ਵੀ ਇਹ ਕੀ ਬਣ ਗਿਆ। ਪਹਿਲਾਂ ਤਾਂ ਡਰ ਗਏ, ਕਿਉਂਕਿ ਤੁਸੀਂ ਦੇਖੋ ਜਿਵੇਂ ਜਿਵੇਂ ਲੋਕ ਆਉਂਦੇ ਨੇ, ਕੋਈ ਕਿਵੇਂ ਕਹਿੰਦਾ, ਕੋਈ ਕਿਵੇਂ, ਕੋਈ ਤਾਂ ਕਹਿੰਦਾ ਵੀ ਵਧੀਆ ਚੀਜ਼ ਆ, ਕੋਈ ਜਾਂ ਕਹਿੰਦਾ ਵੀ ਨਹੀਂ ਇਹ ਮਾੜੀ ਆ, ਫਿਰ ਡਰ ਲੱਗਦਾ।
ਤੁਸੀਂ ਕੀ ਸਮਝਦੇ ਹੋ?
ਕਿਉਂਕਿ ਅਸੀਂ ਕਹਿੰਦੇ ਵੀ ਚਲੋ ਬਚ ਰਹੇ, ਵੀ ਜਿਵੇਂ ਦਾ ਵੀ ਹੈਗਾ ਵੀ ਠੀਕ ਹੋ ਜਾਵੇ ਬਸ।
ਅੱਖਾਂ ਚੱਲਦੀਆਂ ਨੇ ਤਿੰਨੇ?
ਹਾਂਜੀ, ਚੱਲਦੀਆਂ ਸੀਗੀਆਂ ਅੱਜ, ਪਰ ਥੋੜੀ ਜਿਹੀ ਤਕਲੀਫ ਹੈਗੀ ਆ। ਡਾਕਟਰ ਆਏ ਸੀਗੇ ਕੱਲ, ਉਹਨਾਂ ਨੇ 4 ਇੰਜੈਕਸ਼ਨ ਲਾਤੇ ਇਹਦੇ। ਕੀ ਪਤਾ ਜੀ ਕੀ ਆ ਹੁਣ, ਕਹਿੰਦੇ ਕੁਛ ਸਮਝ ਨਹੀਂ ਆਉਂਦੀ ਹਜੇ ਤਾਂ।
ਪਰ ਤੁਸੀਂ ਤਾਂ
ਬਾਕੀ ਲੱਕ ਵੀ ਹੋ ਸਕਦਾ ਸਾਡਾ, ਪਰ ਸਾਡੇ ਥੋੜਾ ਜਿਹਾ ਘਰ ਦੇ ਵਿੱਚ ਪਹਿਲਾਂ ਸਾਡੇ ਮੰਮੀ ਡੈਥ ਹੋ ਗਈ ਸੀ, 1.5 ਮਹੀਨੇ ਹੋਏ ਉਹਨਾਂ ਨੂੰ, ਯਾਨੀ ਕਿ ਉਸ ਤੋਂ ਬਾਅਦ ਬੱਚੇ ਬਿਮਾਰ ਹੋ ਗਏ, ਅਸੀਂ ਬਿਮਾਰ ਹੋ ਗਏ, ਐਵੇਂ ਥੋੜਾ ਹੁਣ ਡਰ ਲੱਗੀ ਜਾਂਦਾ।
ਕੀ ਪਤਾ ਕਿ ਸਮਾਂ ਬਦਲਣ ਵਾਲਾ।
ਹਾਂਜੀ, ਬਸ ਉਮੀਦ ਤਾਂ ਇਹੀ ਆ ਵੀ ਚੰਗੀ ਚੀਜ਼ ਹੋਵੇ ਸਾਡੇ ਲਈ। ਬਾਕੀ ਦੇਖੋ ਜੀ ਪਰਮਾਤਮਾ ਦੀ ਮਰਜ਼ੀ। ਹੁਣ ਇਹ ਬਚ ਰਹੇ ਵੀ ਸਾਡੇ ਚਲੋ ਮੱਝ ਠੀਕ ਠਾਕ ਰਹੂਗੀ, ਦੁੱਧ ਹੋ ਜੂ ਸਾਡੇ ਘਰੇ। ਉਹ ਸਾਨੂੰ 1.5 ਸਾਲ ਹੋ ਗਏ ਤਕਰੀਬਨ ਮੁੱਲ ਲੈਂਦਿਆਂ ਨੂੰ।
ਹਾਂ ਰਾਜੇ, ਅਸੀਂ ਡੰਗਰ ਬਹੁਤ ਰੱਖੇ ਨੇ, ਜ਼ਿੰਦਗੀ ਲੰਘ ਗਈ, ਪਰ ਆਹ ਕੰਮ ਨਹੀਂ ਦੇਖਿਆ, ਸੁਣਿਆ ਵੀ ਨਹੀਂ ਕਿਤੇ। ਹਾਂ, ਸੁਣਿਆ ਵੀ ਨਹੀਂ। ਕਈ ਸਦੀਆਂ ਬਦਲ ਗਈਆਂ, ਜਾਣੀ ਪਹਿਲੀ ਗੇਰ ਹੁਣ ਦੇਖਿਆ ਸੀ ਰਾਜੇ। ਹਾਂ, ਕਦਾ ਕੋਈ ਪਿਛਲੇ ਜਨਮ ਦਾ ਕੋਈ ਹੋਦਕਾ।
ਚੰਗਾ ਮੰਨਦੇ ਹੋ, ਮਾੜਾ ਮੰਨਦੇ ਹੋ?
ਮਾੜਾ ਮੰਨਦੇ, ਚੰਗਾ ਮੰਨਦੇ, ਹਾਂ।
ਪਹਿਲਾਂ ਕਦੇ ਸੁਣਿਆ?
ਸੁਣਿਆ ਨਹੀਂ ਕਿਤੇ, ਕਿਤੇ ਨਹੀਂ ਸੁਣਿਆ।
ਹੁਣ ਦੇਖ ਲਿਆ?
ਹੁਣ ਦੇਖ ਲਿਆ।
ਲੋਕ ਆਉਂਦੇ ਨੇ ਵੇਖਣ?
ਹਾਂ, ਲੋਕ ਦੁਨੀਆ ਆਉਂਦੀ ਆ ਸਾਰੀ ਰਾਤ ਦੀ। ਹਾਂ।
ਤੇ ਕੀ ਕਿਹਾ ਤੁਹਾਨੂੰ ਜਦ ਪਤਾ ਲੱਗਿਆ, ਸੁਣਿਆ ਤੁਸੀਂ?
ਜੋ ਪਤਾ ਲੱਗਿਆ, ਜਾਣੀ ਮਨ ਨੂੰ ਬਹੁਤ ਦੁੱਖ ਵਾਲੀ ਗੱਲ ਹੋਈ। ਹਾਂ।
ਦੁੱਖ ਲੱਗਿਆ?
ਹਾਂ ਹਾਂ, ਦੁੱਖ ਲੱਗਿਆ ਬੱਚਿਆਂ ਦਾ, ਬੱਚਿਆਂ ਵਾਂਗੂ ਆ ਵੀ ਕੋਈ ਮੂੰਹ ਚ ਬੋਲ ਨਹੀਂ।
ਵੀ ਬਿਮਾਰ ਆ?
ਹਾਂ, ਬਿਮਾਰ।
ਚਲੋ।
ਮੇਰਾ ਨਾਮ ਮਨਜੀਤ ਆ ਵੀਰੇ। ਹਾਂ ਵੀਰੇ, ਅਸੀਂ ਤਾਂ ਬਾਹਰ ਸਬਜ਼ੀ ਤੋੜਦੇ ਹਾਂ, ਸਾਨੂੰ ਹੁਣ ਪਤਾ ਲੱਗਿਆ। ਅਸੀਂ ਫਿਰ ਸਬਜ਼ੀ ਤੋੜਦੇ ਸੀ, ਉੱਥੇ ਰੱਖ ਕੇ ਝੋਲੇ ਅਸੀਂ ਜਦੀ ਦੇਖਣ ਆਇਆ ਵੀ ਦੇਖ ਕੇ ਆਈਏ ਵੀ ਕੀ ਵਜ੍ਹਾ ਇਹਦੀ। ਇਹਨੂੰ ਮਾਲਕ ਨੇ ਕੋਈ ਡੰਡੀ ਲਾਇਆ ਹੈ ਇਹਨੂੰ, ਹੈਂ, ਆਪਣੇ ਜਵਾਕਾਂ ਵਰਗਾ ਜੇ ਠੀਕ ਠਾਕ ਹੁੰਦਾ ਇਹ ਭੱਜਿਆ ਫਿਰਦਾ। ਹੁਣ ਵਿਚਾਰਾ ਇਹ ਪਿਆ ਗਾ, ਇਹਨੂੰ ਦੁੱਖ ਆ ਜਾਂ ਉਹ ਮਾਲਕ ਨੂੰ ਪਤਾ ਵੀ ਕੀ ਦੁੱਖ ਤਕਲੀਫ ਆ ਇਹਨੂੰ।
ਪਹਿਲਾਂ ਕਦੇ ਸੁਣਿਆ ਹੈਗਾ?
ਨਾ ਵੀਰ ਜੀ, ਅਸੀਂ ਕੋਈ ਨਹੀਂ ਦੇਖਿਆ, ਇੰਨੀ ਜ਼ਿੰਦਗੀ ਹੋ ਗਈ, ਡੰਗਰ ਬਥੇਰੇ ਰੱਖੇ ਨੇ, ਪਰ ਅਸੀਂ ਨਹੀਂ ਇਹ ਦੇਖਿਆ ਕੋਈ ਕੰਮ। ਸਾਡੇ ਤਾਂ ਬਨਮਾਲ ਚ ਕਦੇ ਕੋਈ ਗੱਲ ਹੀ ਨਹੀਂ ਸੁਣੀ ਇਹੀ ਜੀ ਵੀ ਹੁਣ ਪਹਿਲੀ ਵਾਰ ਦੇਖਿਆ। ਹੁਣ ਇਹ ਵਿਚਾਰਾ ਪਿਆ ਗਾ, ਇਹਨੂੰ ਦੱਸ ਹੁਣ ਕੀ।
ਤਿੰਨ ਅੱਖਾਂ ਨੇ?
ਹਾਂ,
ਤਿੰਨ ਅੱਖਾਂ ਨੇ।
ਤਿੰਨ ਅੱਖਾਂ ਨੇ ਇਹਦੀਆਂ ਵਿਚਾਰੇ ਦੇ, ਚਾਰ ਸਿੰਗ ਨੇ।
ਹਾਂ,
ਇਹਦਾ ਕੋਈ ਹੀਲਾ ਵਿਚਾਰੇ ਦਾ ਕੋਈ ਖਬਰ ਆ, ਹੁਣ ਮਾਲਕ ਨੂੰ ਪਤਾ ਹੈ ਤਾਂ।
ਬੋਲ ਕੇ ਨਹੀਂ ਦੱਸ ਸਕਦਾ।
ਹਾਂ।
ਦੁਨੀਆ ਆਉਂਦੀ ਹੈ ਜੀ?
ਹੈਂ?
ਦੁਨੀਆ ਆਉਂਦੀ ਹੈ?
ਹਾਂ,
ਹਾਂਜੀ ਹਾਂ, ਦੁਨੀਆ ਤਾਂ ਬਹੁਤ ਆਉਂਦੀ ਆ, ਦੁਨੀਆ ਆਉਂਦੀ ਆ ਦੇਖਣ ਇਹਨੂੰ।
ਰਾਤ ਦੀ। ਹਾਂ,
ਤੇ ਨਹੀਂ ਕਿਹਨੇ ਆਉਣਾ, ਤੇ ਜੇ ਠੀਕ ਠਾਕ ਹੁੰਦਾ ਫਿਰ ਕੌਣ ਆਉਂਦਾ ਇੱਥੇ?
ਹਾਂ।
ਕਿਸੇ ਨੇ ਨਹੀਂ ਤੇ ਆਉਣਾ।
ਮਤਲਬ ਤੁਸੀਂ ਚਾਹੁੰਦੇ ਹੋ ਵੀ ਇਹ